ਹਰ ਹਰ ਵਾਲਮੀਕੀ, ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਅਲਮਸਤ ਦਾਤਾ ਲਾਲ ਬਾਦਸ਼ਾਹ ਸਰਕਾਰ ਜੀ ਦੇ ਦਰਬਾਰ ਦੇ ਜਿੰਨੇ ਵੀ ਸੇਵਾਦਾਰ, ਜਿਹੜੀ ਮੈਨੇਜਮੈਂਟ ਨੂੰ ਲੈ ਕੇ ਜੋ ਵਿਵਾਦ ਸ਼ੁਰੂ ਹੋਇਆ ਸੀ, ਉਹ ਵਿਵਾਦ ਦਾ ਅੱਜ ਨਿਪਟਾਰਾ ਹੋਇਆ। ਇਸ ਦਰਬਾਰ ਦੇ ਨਾਲ ਜਿੰਨੇ ਵੀ ਜੁੜੇ ਹੋਏ ਸੇਵਾਦਾਰ, ਸਾਰਿਆਂ ਤੱਕ ਅਸੀਂ ਇਹ ਪੈਗਾਮ, ਇਹ ਆਵਾਜ਼ ਪਹੁੰਚਾਉਣਾ ਚਾਹੁੰਦੇ ਹਾਂ ਕਿ ਜਿਹੜਾ ਵਿਵਾਦ ਚੱਲਿਆ ਸੀ, ਉਸ ਵਿਵਾਦ ਦੇ ਪ੍ਰਤੀ ਅੱਜ ਸਾਰੀ ਮੈਨੇਜਮੈਂਟ, ਸਾਰੇ ਸੇਵਾਦਾਰ ਤੇ ਸਾਰੇ ਉਹ ਵੀਰ ਜਿਨ੍ਹਾਂ ਨੇ ਇਹ ਵਿਵਾਦ ਸ਼ੁਰੂ ਕੀਤਾ ਸੀ, ਉਹਨਾਂ ਨੇ ਆਪਸ ਵਿੱਚ ਬੈਠ ਕੇ ਕੰਪਰੋਮਾਈਜ਼ ਕੀਤਾ, ਸਲਾਹ ਕੀਤੀ ਕਿ ਇਸ ਦਰਬਾਰ ਦੇ ਜੋ ਵੀ ਪਹਿਲੇ ਬੀਤੇ ਸਮੇਂ ਦੇ ਵਿੱਚ ਗੱਲਾਂ ਬਾਤਾਂ ਹੋਈਆਂ, ਉਹਨਾਂ ਨੂੰ ਨਿਤਾਰ ਕੇ ਰੱਖਿਆ ਗਿਆ ਤੇ ਭਾਈਚਾਰਾ ਜਿਹੜਾ ਉਹਨੂੰ ਕਾਇਮ ਕਰਨ ਦੀ ਇੱਕ ਯੋਜਨਾ ਬਣਾਈ ਗਈ, ਇੱਕ ਸਲਾਹ ਬਣਾਈ ਗਈ। ਤੇ ਅੱਜ ਸਾਰਿਆਂ ਨੇ ਬੈਠ ਕੇ ਤੁਸੀਂ ਦੇਖ ਸਕਦੇ ਹੋ ਮੀਡੀਆ ਦੇ ਜ਼ਰੀਏ ਕਿ ਉਹ ਸਾਰੇ ਸੇਵਾਦਾਰ, ਉਹ ਸਾਰੇ ਵੀਰ ਅੱਜ ਇੱਥੇ ਇਕੱਠੇ ਹੋ ਕੇ ਉਹਨਾਂ ਨੇ ਇਕਜੁੱਟ ਹੋ ਕੇ ਤੇ ਇਹ ਨਾਰਾ ਲਗਾਇਆ ਕਿ ਇਕਜੁੱਟ ਹੋਵੋ ਤੇ ਦਰਬਾਰ ਦੇ ਨਾਲ ਜੁੜੋ। ਜਿਵੇਂ ਪਹਿਲਾਂ ਬੀਤੇ ਸਮੇਂ ਦੇ ਵਿੱਚ ਬੀਤੇ ਹੋਏ ਜਿਹੜੇ ਮੇਲੇ ਲੰਘ ਕੇ ਗਏ, ਜੇ ਜਿਹੜੀਆਂ ਬਰਸੀਆਂ ਲੰਘ ਕੇ ਗਈਆਂ, ਜਿਵੇਂ ਇੱਥੇ ਰੌਣਕਾਂ ਲੱਗਦੀਆਂ ਸੀ, ਉਵੇਂ ਇਸੇ ਤਰ੍ਹਾਂ ਇਹ ਰੌਣਕਾਂ ਬਰਕਰਾਰ ਰਹਿਣ, ਇਹ ਜਿਹੜਾ ਭਾਈਚਾਰਾ ਉਸੇ ਤਰ੍ਹਾਂ ਕਾਇਮ ਰਵੇ। ਛੱਬੀ ਔਰ ਸਤਾਈ ਮਾਰਚ ਨੂੰ ਜਿਹੜੀ ਅਲਮਸਤ ਦਾਤਾ ਲਾਲ ਬਾਦਸ਼ਾਹ ਸਰਕਾਰ ਜੀ ਦੀ ਬਰਸੀ ਮਨਾਈ ਜਾਂਦੀ ਹੈ, ਇਸ ਸਾਲ ਵੀ ਉਹ ਛੱਬੀ ਸਤਾਈ ਮਾਰਚ ਨੂੰ ਬੜੀ ਹੀ ਧੂਮ-ਧਾਮ, ਬੜੀ ਸ਼ਰਧਾ ਦੇ ਨਾਲ ਮਨਾਈ ਜਾ ਰਹੀ ਹੈ। ਇਹ ਜਿਹੜੀ ਬਰਸੀ ਮਨਾਈ ਜਾਵੇਗੀ, ਸਾਈਂ ਦਰਵੇਸ਼ ਹੰਸਰਾਜ ਹੰਸ ਜੀ, ਉਹਨਾਂ ਦੀ ਸਰਪ੍ਰਸਤੀ ਹੇਠ ਮਨਾਈ ਜਾਵੇਗੀ। ਇਹ ਸਾਰੀ ਮੈਨੇਜਮੈਂਟ, ਸਾਰੇ ਸੇਵਾਦਾਰ ਰਲ ਕੇ ਸਭ ਨੇ ਇਹ ਪ੍ਰਣ ਕੀਤਾ। ਇਹ ਇੱਕ ਉਹਨਾਂ ਨੇ ਲਕਸ਼ ਬਣਾਇਆ ਕਿ ਸਾਰੇ ਜਾਣੇ ਮਿਲ ਕੇ ਹੀ ਜਿਵੇਂ ਪਹਿਲਾਂ ਕੰਮ ਕਰਦੇ ਸੀ, ਉਸੇ ਤਰ੍ਹਾਂ ਸਾਰੇ ਮਿਲ ਕੇ ਕੰਮ ਕਰਾਂਗੇ। ਜੈਕਾਰਾ ਬਾਪੂ ਲਾਲ ਬਾਦਸ਼ਾਹ ਸਰਕਾਰ ਦਾ ਜੀ ਦਰਬਾਰ ਕੀ ਜੈ।
ਹਾਂਜੀ ਬਲਰਾਜ ਭਾਈ, ਕੀ ਕਹਿਣਾ ਚਾਹੋਗੇ ਅੱਜ ਜਿਹੜੀ ਡੇਰਾ ਬਾਪੂ ਲਾਲ ਬਾਦਸ਼ਾਹ ਦਰਬਾਰ ਤੇ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ?
ਸਭ ਤੋਂ ਪਹਿਲਾਂ ਤਾਂ ਜੀ ਤੁਹਾਨੂੰ ਸਾਰਿਆਂ ਨੂੰ ਬਾਪੂ ਜੀ ਦੇ ਦਰਬਾਰ ਤੇ ਪਹੁੰਚਣ ਤੇ ਜੀ ਆਇਆਂ, ਨਿੱਘਾ ਸਵਾਗਤ ਤੁਹਾਡਾ। ਧੰਨਵਾਦ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਦਰਬਾਰ ਤੇ ਪੁੱਜੇ ਹੋ। ਦਰਬਾਰ ਤੇ ਤੁਸੀਂ ਵੈਸੇ ਹੀ ਪੁੱਜਦੇ ਹੋ, ਅੱਜ ਚਲੋ ਇੱਕ ਆਪਾਂ ਪ੍ਰੈਸ ਦਾ ਬਹਾਨਾ ਮਾਰ ਲਿਆ ਤੇ ਆਪਾਂ ਸਾਰੇ ਇਕੱਠੇ ਹੋਏ ਹਾਂ। ਗੱਲ ਇਹ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਿਛਲੇ ਸਮੇਂ ਦੇ ਵਿੱਚ ਦਰਬਾਰ ਦੇ ਵਿੱਚ ਥੋੜੀ ਜਿਹੀ ਕੰਟਰੋਵਰਸੀ ਹੋ ਗਈ ਸੀ, ਗਲਤਫਹਿਮੀਆਂ ਹੋ ਗਈਆਂ ਸੀ। ਉਹ ਸਾਰਾ ਅੱਜ ਮਸਲਾ ਸਾਰਾ ਸੌਰਟ ਆਊਟ ਹੋਇਆ ਜੀ। ਕੋਈ ਕਿਸੇ ਦੇ ਮਨ ਦੇ ਵਿੱਚ ਗਿਲਾ ਸ਼ਿਕਵਾ ਨਹੀਂ ਹੈ, ਸਾਰੇ ਇੱਕ ਆ। ਜਿਸ ਤਰ੍ਹਾਂ ਪਹਿਲਾਂ ਸਾਰੀ ਕਮੇਟੀ ਚੱਲਦੀ ਸੀ, ਇਹ ਸਾਰੀ ਜੋ ਕੁਝ ਵੀ ਹੈ ਸਿਰਫ ਤੇ ਸਿਰਫ ਸਾਈਂ ਦਰਵੇਸ਼ ਹੰਸਰਾਜ ਹੰਸ ਜੀ, ਉਹਨਾਂ ਦੀ ਰਹਿਨਮਾਈ ਹੇਠ ਇਹ ਸਾਰਾ ਦਰਬਾਰ ਚੱਲੇਗਾ। ਇਸ ਗੱਲ ਦੇ ਨਾਲ ਸਾਰਿਆਂ ਨੇ ਇਹ ਸਹਿਮਤੀ ਪ੍ਰਗਟਾਈ ਆ। ਕਿਸੇ ਦਾ ਇੱਥੇ ਕੋਈ ਵਿਵਾਦ ਨਹੀਂ, ਕੋਈ ਮਸਲਾ ਨਹੀਂ। ਜੇ ਜੋ ਗੱਲਾਂ ਹੋਈਆਂ ਉਹ ਤੇ ਸਾਰਿਆਂ ਨੇ ਸਹਿਮਤੀ ਆ, ਕੋਈ ਅੱਜ ਤੋਂ ਬਾਅਦ ਇਦਾਂ ਦੀ ਗੱਲ ਨਹੀਂ ਹੈ। ਇਹ ਜਿਹੜਾ ਦਰਬਾਰ ਜਿਸ ਤਰ੍ਹਾਂ ਪਹਿਲਾਂ ਸਾਰੀ ਇਹ ਸੇਵਾ ਚੱਲਦੀ, ਉਸੇ ਤਰ੍ਹਾਂ ਇਹ ਦਰਬਾਰ ਦੀ ਸੇਵਾ ਚੱਲੇਗੀ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਹੁਣ ਜਿਹੜੀ ਬਾਪੂ ਲਾਲ ਬਾਦਸ਼ਾਹ ਸਰਕਾਰ ਦੀ ਬਰਸੀ ਆਉਣੀ ਹੈ ਛੱਬੀ ਤੇ ਸਤਾਈ ਮਾਰਚ ਨੂੰ, ਉਹ ਜਿਹੜੀ ਬਰਸੀ ਮਨਾਉਣੀ ਹੈ ਸਾਰਿਆਂ ਨੇ ਧੂਮ-ਧਾਮ ਦੇ ਨਾਲ ਸਾਈਂ ਹੰਸ ਦਰਵੇਸ਼ ਜੀ ਦੀ ਰਹਿਨਮਾਈ ਦੇ ਹੇਠ। ਜਿਸ ਤਰ੍ਹਾਂ ਉਹ ਸਾਰੇ ਅੱਗੇ ਸਾਨੂੰ ਸਾਰਿਆਂ ਨੂੰ ਕਮੇਟੀਆਂ ਨੂੰ ਗਾਈਡ ਕਰਦੇ ਸੀ, ਉਸੇ ਤਰ੍ਹਾਂ ਉਹ ਹੁਣ ਵੀ ਗਾਈਡ ਕਰਨਗੇ, ਉਸੇ ਤਰ੍ਹਾਂ ਇਸ ਦਰਬਾਰ ਦੀ ਬਾਗਡੋਰ ਸਾਂਭਣਗੇ, ਉਸੇ ਤਰ੍ਹਾਂ ਉਹ ਸਾਰੇ ਕੰਮ ਕਰਨਗੇ। ਕਿਸੇ ਦੇ ਮਨ ਦੇ ਵਿੱਚ ਕੋਈ ਗਿਲਾ ਨਹੀਂ ਹੈ, ਕੋਈ ਸ਼ਿਕਵਾ ਨਹੀਂ ਹੈ, ਸਾਰੇ ਇੱਕ ਹਾਂ, ਇੱਕ ਸੀ ਤੇ ਇੱਕ ਹੀ ਰਵਾਂਗੇ। ਸੋ ਇਸ ਗੱਲ ਨਾਲ ਸਾਰੇ ਸਹਿਮਤ ਹੋ। ਇਹ ਗੱਲ ਸਾਰੇ ਅੱਜ ਇਸੇ ਲਈ ਆਪਾਂ ਇਕੱਠੇ ਹੋਏ ਹਾਂ ਤੇ ਤੁਹਾਡਾ ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਦੇ ਨਾਲ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਰਿਆਂ ਨੇ ਇਹ ਆਪਣਾ ਅੱਜ ਕੀਮਤੀ ਸਮਾਂ ਕੱਢਿਆ। ਸੋ ਮੈਂ ਧੰਨਵਾਦੀ ਹਾਂ ਸਾਰਿਆਂ ਦਾ ਇਹਨਾਂ ਦਾ, ਇਹ ਮੇਰੇ ਸਾਰੇ ਮੇਰੇ ਭਰਾ ਨੇ। ਸੋ ਇਹਨਾਂ ਨੇ ਜੋ ਗੱਲਾਂ ਹੋਈਆਂ ਉਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਇੱਕੋ ਹੀ ਗੱਲ ਦਾ ਪ੍ਰਣ ਲਿਆ ਕਿ ਸਾਰੇ ਯਾਰ ਨਹੀਂ, ਦਰਬਾਰ ਦੀ ਜਿਹੜੀ ਮੈਨੇਜਮੈਂਟ ਆ ਉਹਨੂੰ ਪਹਿਲਾਂ ਵਾਂਗ ਚਲਾਇਆ ਜਾਵੇ, ਤਾਂ ਜੋ ਦਰਬਾਰ ਦੀ ਡਿਵੈਲਪਮੈਂਟ ਦੇ ਜਿਹੜੇ ਕੰਮ ਰੁਕਿਆ ਹੋਰ ਪਹਿਲਾਂ ਦੀ ਤਰ੍ਹਾਂ ਦੇ ਨਾਲ ਉਹ ਸਾਰੇ ਕੰਮ ਪੂਰੇ ਹੋਣ। ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜੈਕਾਰਾ ਬਾਪੂ ਲਾਲ ਬਾਦਸ਼ਾਹ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਬਾਪੂ ਲਾਲ ਬਾਦਸ਼ਾਹ ਜੀ ਦਾ। ਬੋਲ ਸੱਚੇ ਦਰਬਾਰ ਕੀ ਜੈ। ਪਿਛਲੇ ਦਿਨਾਂ ਦੇ ਵਿੱਚ ਹੀ ਜਿਹੜਾ ਕਿ ਜਿਹੜਾ ਵੀ ਵਿਵਾਦ ਹੋਇਆ ਸੀਗਾ, ਇਸ ਦੋਵਾਂ ਕਮੇਟੀਆਂ ਨੇ ਬਹਿ ਕੇ ਉਹਦਾ ਸੋਲੂਸ਼ਨ ਕੱਢ ਲਿਆ ਵਾ।
ਕਿੱਥੇ ਵਿਵਾਦ ਕਿੱਥੇ ਹੋਇਆ ਸੀ?
ਇੱਥੇ ਡੇਰੇ 'ਚ ਹੀ, ਬਾਪੂ ਲਾਲ ਬਾਦਸ਼ਾਹ ਡੇਰੇ 'ਚ। ਉਹਦਾ ਅਸੀਂ ਸੋਲੂਸ਼ਨ ਕੱਢ ਲਿਆ ਵਾ ਜੀ। ਅਸੀਂ ਰਲ ਮਿਲ ਕੇ ਹੁਣ ਮੇਲਾ ਕਰਾਵਾਂਗੇ। ਸਾਡਾ ਸਮਝੌਤਾ ਆ ਦੋਵਾਂ ਪਾਰਟੀਆਂ ਦਾ, ਰਲ ਮਿਲ ਕੇ ਅਸੀਂ ਮੇਲਾ ਕਰਾਵਾਂਗੇ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ।
ਤੁਹਾਡਾ ਨਾਮ ਕੀ ਆ?
ਰਾਹੁਲ ਸੋਤਾ।